Bikram Singh Majithia ਦੇ ਘਰ ਅੱਜ ਫਿਰ ਵਿਜੀਲੈਂਸ ਦੀ ਛਾਪੇਮਾਰੀ ਹੋ ਸਕਦੀ ਹੈ। ਤਾਂ ਅਸੀਂ ਇਸ ਵੇਲੇ ਬਿਕਰਮ ਸਿੰਘ ਮਜੀਠੀਆ ਦੇ ਅੰਮ੍ਰਿਤਸਰ ਦੀ ਗ੍ਰੀਨ ਐਵਨਿਊ ਦੀ ਰਿਹਾਇਸ਼ ਤੇ ਖੜੇ ਹਾਂ, ਜਿੱਥੇ ਕਿ ਸੁਰੱਖਿਆ ਦੇ ਪੁਖਤਾ ਇੰਤਜ਼ਾਮਾਤ ਕਰ ਦਿੱਤੇ ਗਏ ਨੇ ਅਤੇ ਵਿਜੀਲੈਂਸ ਦੀ ਟੀਮਾਂ ਕੁਝ ਹੀ ਸਮੇਂ ਦੇ ਵਿੱਚ ਇੱਥੇ ਪਹੁੰਚ ਰਹੀਆਂ ਨੇ। ਤਾਂ ਅੱਜ ਇੱਕ ਵੱਡੀ ਕਾਰਵਾਈ ਫਿਰ ਹੋਣ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਪੁਲਿਸ ਦਾ ਪੂਰਾ ਜਿਹੜਾ ਸੁਰੱਖਿਆ ਤੰਤਰ ਹੈ ਉਸ ਨੂੰ ਇੱਥੇ ਮਜ਼ਬੂਤ ਕੀਤਾ ਗਿਆ ਹੈ ਅਤੇ ਡੀਐਸਪੀ ਪੱਧਰ ਦੇ ਅਧਿਕਾਰੀ ਇੱਥੇ ਤੈਨਾਤ ਕੀਤੇ ਗਏ ਨੇ ਔਰ ਅੱਜ ਵਿਜੀਲੈਂਸ ਦੀ ਟੀਮ ਇੱਥੇ ਜਿਹੜੀ ਹੈ ਪੁੱਜੇਗੀ ਅਤੇ ਪੂਰੀ ਛਾਣਬੀਣ ਕਰੇਗੀ ਕਿ ਆਖਿਰਕਾਰ ਕੀ ਹਾਲਾਤ ਨੇ, ਕਿਹਨਾਂ ਚੱਕਰਾਂ ਦੇ ਵਿੱਚ ਜਿਹੜੀ ਕੱਲ ਜਿਹੜਾ ਰੇਡ ਰੋਕੀ ਗਈ ਸੀ ਉਸ ਨੂੰ ਅੱਗੇ ਕੈਰੀ ਫਾਰਵਰਡ ਕੀਤਾ ਜਾਏਗਾ। ਇੱਥੇ ਤੁਹਾਨੂੰ ਕੁਝ ਚੀਜ਼ਾਂ ਅਸੀਂ ਦੱਸਣਾ ਚਾਹਾਂਗੇ ਕਿ ਸਭ ਨਾਲੋਂ ਜਿਹੜਾ ਇੰਪੋਰਟੈਂਟ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਜਿਹੜਾ ਹੈ ਕਿ ਕੱਲ ਜਿਹੜੀ ਰੋਕ ਲੱਗੀ ਸੀ ਉਹ ਕੋਰਟ ਦੇ ਆਰਡਰਾਂ ਦੇ ਉੱਤੇ ਰੋਕ ਲੱਗੀ ਸੀ। ਤਾਂ ਕੋਰਟ ਦੇ ਆਰਡਰ ਇਹ ਆਏ ਸਨ ਕਿ ਜਿਹੜੀ ਅਦਾਲਤ ਵੱਲੋਂ ਇਹ ਕਿਹਾ ਗਿਆ ਸੀ ਕਿ Bikram Majithiya ਦੇ ਘਰ ਜਿਹੜੀ ਰੇਡ ਹੋ ਰਹੀ ਹੈ ਉਹ ਗਲਤ ਹੋ ਰਹੀ ਹੈ। ਤਾਂ ਉਸ ਤੋਂ ਬਾਅਦ ਵਿਜੀਲੈਂਸ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਜਿਹੜੀ ਹੈ ਆਪਣੀ ਇਨਵੈਸਟੀਗੇਸ਼ਨ ਨੂੰ ਕੰਪਲੀਟ ਕਰਨਾ ਹੈ, ਜਿਸ ਕਰਕੇ ਸਾਡੇ ਵੱਲੋਂ ਉਸ ਦੇ ਘਰ ਦੇ ਵਿੱਚ ਜਿਹੜੀ ਜਾਂਚ ਪੜਤਾਲ ਕਰਨੀ ਜ਼ਰੂਰੀ ਹੈ। ਤਾਂ ਉਸ ਤੋਂ ਬਾਅਦ ਇਹ ਆਰਡਰ ਪਾਸ ਕੀਤੇ ਗਏ ਕਿ Bikram Majithiya ਦੇ ਘਰ ਜੋ ਵੀ ਛਾਣਬੀਨ ਜਾਂ ਪੁੱਛ ਪੜਤਾਲ ਹੋਣੀ ਹੈ ਉਹ ਵਕੀਲਾਂ ਦੀ ਹਾਜ਼ਰੀ ਦੇ ਵਿੱਚ ਹੋਵੇਗੀ। ਤੇ ਅੱਜ ਵਕੀਲਾਂ ਦੀ ਹਾਜ਼ਰੀ ਦੇ ਵਿੱਚ ਵਿਜੀਲੈਂਸ ਦੀ ਟੀਮ ਇੱਥੇ ਪਹੁੰਚੇਗੀ ਅਤੇ ਉਸ ਤੋਂ ਬਾਅਦ ਪੂਰੇ ਘਰ ਦੀ ਵੈਲਿਊਏਸ਼ਨ ਲਿੱਤੀ ਜਾਏਗੀ। ਵੈਲਿਊਏਸ਼ਨ ਦੇ ਵਿੱਚ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲ ਰਹੀ ਹੈ ਕਿ ਘਰ ਦੇ ਵਿੱਚ ਜਿਹੜਾ ਜਿਹੜਾ ਸਮਾਨ ਲੱਗਾ ਹੈ ਉਸ ਦਾ ਕੰਸਟਰਕਸ਼ਨ ਕਿਸ ਤਰੀਕੇ ਦੀ ਹੈ, ਕਿਸ ਲੈਵਲ ਦੀ ਕੰਸਟਰਕਸ਼ਨ ਹੋਈ ਹੈ, ਇਸ ਤੋਂ ਇਲਾਵਾ ਕਿਹੜੀ ਕਿਹੜੀ ਚੀਜ਼ਾਂ ਇਸ ਘਰ ਦੇ ਵਿੱਚ ਨੇ, ਕਿਹੜੇ ਕਿਹੜੇ ਐਸੈਟਸ ਨੇ, ਜਿਹਦੇ ਵਿੱਚ ਖਾਸ ਕਰਕੇ ਉਹਨਾਂ ਦੀ ਗੱਡੀਆਂ ਵੀ ਹੋ ਸਕਦੀਆਂ ਨੇ, ਉਹਨਾਂ ਦੇ ਘਰ ਦੇ ਅੰਦਰ ਜੋ ਕੰਸਟਰਕਸ਼ਨ ਹੋਈ ਹੈ ਉਸ ਦੀ ਵੈਲਿਊਏਸ਼ਨ ਲਾਈ ਜਾਏਗੀ। ਲੇਕਿਨ ਉਹ ਸਾਰੀ ਵੈਲਿਊਏਸ਼ਨ ਜਿਹੜੀ ਹੈ ਉਹ ਵਕੀਲ ਸਾਹਿਬਾਨ ਦੇ ਸਾਹਮਣੇ ਲੱਗੇਗੀ। ਤਾਂ ਇਸ ਕਰਕੇ ਜਿਹੜਾ ਹੈ ਅਦਾਲਤ ਵੱਲੋਂ ਇਹ ਕਿਹਾ ਗਿਆ ਹੈ ਕਿ ਜੋ ਤੱਥ ਤੁਸੀਂ ਅਦਾਲਤ ਦੇ ਵਿੱਚ ਪਹਿਲਾਂ ਪੇਸ਼ ਕੀਤੇ ਨੇ, ਜਿਹੜੇ ਜਿਹੜੇ ਫੈਕਟਸ ਜਿਹੜੇ ਨੇ ਪੇਸ਼ ਕੀਤੇ ਗਏ ਨੇ, ਜਿਹਦੇ ਸਿਰ ਦੇ ਉੱਤੇ 540 ਕਰੋੜ ਦਾ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਜਿਹੜਾ ਪਰਚਾ ਦਿੱਤਾ ਗਿਆ ਹੈ, ਉਸ ਦੇ ਵਿੱਚ ਹੀ ਕੇਵਲ ਛਾਣਬੀਣ ਕਰ ਸਕਦੀ ਹੈ, ਕੋਈ ਨਵੀਂ ਚੀਜ਼ ਨੂੰ ਨਹੀਂ ਲਿਆ ਜਾ ਸਕਦਾ। ਤਾਂ ਉਸ ਨੂੰ ਲੈ ਕੇ ਹੀ ਅੱਜ ਵਿਜੀਲੈਂਸ ਦੀ ਜਿਹੜੀ ਕਾਰਵਾਈ ਹੋਣੀ ਹੈ, ਤਾਂ ਉਸ ਤੋਂ ਪਹਿਲੇ ਸੁਰੱਖਿਆ ਤੰਤਰ ਇੱਥੇ ਮਜ਼ਬੂਤ ਕੀਤਾ ਗਿਆ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਪੁਲਿਸ ਦੇ ਅਧਿਕਾਰੀ ਇੱਥੇ ਮੌਕੇ ਤੇ ਮੌਜੂਦ ਨੇ ਅਤੇ ਆਉਣ ਜਾਣ ਵਾਲੇ ਜਿਹੜੇ ਰਸਤੇ ਨੇ ਉੱਥੇ ਜਿਹੜਾ ਹੈ ਉਸ ਨੂੰ ਬੈਰੀਕੇਟਿੰਗ ਕਰ ਦਿੱਤੀ ਗਈ ਹੈ ਤਾਂ ਕਿ ਕੋਈ ਵੀ ਵਿਅਕਤੀ ਇੱਥੇ ਆ ਕੇ ਪ੍ਰਦਰਸ਼ਨ ਨਾ ਕਰ ਸਕੇ, ਕੋਈ ਵੀ ਵਿਅਕਤੀ ਆ ਕੇ ਇੱਥੇ ਹੁੜਦੰਗ ਨਾ ਮਚਾ ਸਕੇ। ਤੇ ਇਸ ਕਰਕੇ ਕੜੇ ਸੁਰੱਖਿਆ ਪ੍ਰਬੰਧ ਜਿਹੜੇ ਨੇ ਉਹ ਕਰ ਦਿੱਤੇ ਗਏ ਨੇ। ਇਕੱਲੇ ਇੱਕ ਗੇਟ ਤੇ ਨਹੀਂ ਬਲਕਿ ਜਿਸਨੇ ਵੀ ਉਹਨਾਂ ਦੇ ਘਰ ਨੂੰ ਆਉਂਦੇ ਜਿਹੜੇ ਰਸਤੇ ਨੇ ਉਹਨਾਂ ਵਿੱਚ ਸਾਰੀ ਜਿਹੜੀ ਹੈ ਸੁਰੱਖਿਆ ਮਜ਼ਬੂਤ ਕੀਤੀ ਗਈ ਹੈ। ਉੱਥੇ ਜਿਹੜਾ ਹੈ ਬਕਾਇਦਾ ਤੌਰ ਤੇ ਰੋਕ ਲਗਾ ਦਿੱਤੀ ਗਈ, ਕਿਸੇ ਵਿਅਕਤੀ ਨੂੰ ਆਉਣ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਇੱਥੋਂ ਤੱਕ ਕਿ ਜਿਹੜੇ ਲੋਕ ਆ ਜਾ ਵੀ ਰਹੇ ਨੇ ਉਹ ਕੇਵਲ ਇੱਥੋਂ ਤੱਕ ਹੀ ਨੇ ਕਿ ਉਹਨਾਂ ਕੋਲੋਂ ਪੁੱਛ ਪੜਤਾਲ ਕੀਤੀ ਜਾਂਦੀ ਕਿ ਉਹਨਾਂ ਨੇ ਕਿੱਥੇ ਜਾਣਾ ਹੈ, ਕਿਹੜੇ ਇਲਾਕੇ 'ਚ ਉਹਨਾਂ ਦਾ ਘਰ ਹੈ ਔਰ ਕਿਹਨਾਂ ਨੂੰ ਉਹ ਮਿਲਣਾ ਚਾਹੁੰਦੇ ਨੇ। ਤੇ ਇਸ ਕਰਕੇ ਉਹਨਾਂ ਨਾਲ ਹੀ ਕੇਵਲ ਉਹਨਾਂ ਨੂੰ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਜਾ ਰਹੀ। ਇਸ ਤੋਂ ਇਲਾਵਾ ਕੋਈ ਬਾਹਰਲਾ ਵਿਅਕਤੀ ਉਹ ਨਹੀਂ ਜਾ ਸਕਦਾ। ਇਸ ਤੋਂ ਇਲਾਵਾ ਮੀਡੀਆ ਕਰਮੀਆਂ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਕਿ ਉਹ ਅੰਦਰ ਜਾਣ। ਤਾਂ ਇਸ ਦੇ ਵਿਚਾਲੇ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪੂਰੇ ਇਲਾਕੇ ਦੀਆਂ। ਤੁਸੀਂ ਵੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਨਾਲ ਕੜੇ ਸੁਰੱਖਿਆ ਪ੍ਰਬੰਧ ਜਿਹੜੇ ਇਸ ਵੇਲੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਅਫਸਰ ਇੱਥੇ ਪਹੁੰਚ ਚੁੱਕੇ ਨੇ ਔਰ ਇੰਤਜ਼ਾਰ ਹੈ ਸਿਰਫ ਕਿ ਜਿਸ ਵੇਲੇ ਕੀ ਵਿਜੀਲੈਂਸ ਦੀ ਟੀਮ ਆਉਣ ਔਰ ਇੱਕ ਲੰਬੀ ਜਿਹੜੀ ਹੈ ਇੱਥੇ ਪੜਤਾਲ ਚੱਲ ਸਕਦੀ ਹੈ, ਕਿਉਂਕਿ ਪੂਰੇ ਘਰ ਦੀ ਵੈਲਿਊਏਸ਼ਨ ਕਰਨੀ ਹੈ। ਵੈਲਿਊਏਸ਼ਨ ਦੇ ਵਿੱਚ ਕੀ ਕੀ ਚੀਜ਼ਾਂ ਨੇ, ਕਿਹੜੀ ਕਿਹੜੀ ਚੀਜ਼ਾਂ ਲੱਗੀਆਂ ਨੇ, ਇਸ ਤਰ੍ਹਾਂ ਦੀ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਕਿਉਂਕਿ ਜੋ ਮਾਮਲਾ ਦਰਜ ਕੀਤਾ ਗਿਆ ਸੀ ਉਸ ਦੇ ਵਿੱਚ ਇੱਕ ਫੈਕਟ Bikram Majithiya ਦੀ ਕੋਠੀ ਦਾ ਵੀ ਰੱਖਿਆ ਗਿਆ ਸੀ। ਤਾਂ ਉਸ ਕੋਠੀ ਦੀ ਵੈਲਿਊਏਸ਼ਨ ਕੀ ਹੋਏਗੀ, ਉਸ ਪੂਰੇ ਜਿਹੜੇ ਤਾਦਾਦ ਹੈ ਉਸ ਦੀ ਬਾਰੇ ਜਾਣਕਾਰੀ ਇਹ 'ਚ ਹਾਸਲ ਕੀਤੀ ਜਾਏਗੀ। ਤਾਂ ਉਸ ਤੋਂ ਇਲਾਵਾ ਜਿਹੜਾ ਹੈ ਕੀਤਾ ਜਾਏਗਾ। ਤਾਂ ਇਸ ਵੇਲੇ ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਪੁਲਿਸ ਦੀ ਨਫਰੀ ਤੇਜ਼ ਹੈ ਔਰ ਸਿਰਫ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਵਿਜੀਲੈਂਸ ਦੀ ਟੀਮਾਂ ਜਦੋਂ ਇੱਥੇ ਪਹੁੰਚਣ ਤੇ ਉਸ ਤੋਂ ਬਾਅਦ ਜਿਹੜਾ ਹੈ ਇਸ ਰੇਡ ਨੂੰ ਸ਼ੁਰੂਆਤ ਕੀਤਾ ਜਾਵੇ। ਇਹ ਰੇਡ ਲੰਬੀ ਵੀ ਚੱਲ ਸਕਦੀ ਹੈ, ਕਿਉਂਕਿ ਬਹੁਤ ਸਾਰੇ ਫੈਕਟ ਜਿਹੜੇ ਨੇ ਇਹਦੇ ਵਿੱਚ ਸਾਹਮਣੇ ਆਉਣਗੇ, ਕਿਹੜੀ ਕਿਹੜੀ ਚੀਜ਼ਾਂ ਹੋਣਗੀਆਂ, ਤਾਂ ਉਹ ਸਾਰੀਆਂ ਚੀਜ਼ਾਂ ਦੇ ਜਵਾਬ ਵਿਜੀਲੈਂਸ ਅੱਜ ਇੱਥੋਂ ਵੈਲਿਊਏਸ਼ਨ ਰਾਹੀਂ ਲਏਗੀ। ਤਾਂ ਫਿਲਹਾਲ ਦੱਸਣਾ ਚਾਹਾਂਗੇ ਕਿ ਵੱਡੀ ਰੇਡ ਨੂੰ ਜਿਹੜਾ ਅੱਜ ਹੋਣੀ ਹੈ, ਉਸ ਤੋਂ ਪਹਿਲੇ ਕੋਰਟ ਦਾ ਆਰਡਰ ਆਉਂਦਾ ਹੈ ਔਰ ਵਕੀਲਾਂ ਦੀ ਹਾਜ਼ਰੀ ਦੇ ਵਿੱਚ ਜੋ ਹੈ ਕੰਮ ਹੋਣਾ ਹੈ। ਤਾਂ ਉਸ ਤੋਂ ਪਹਿਲੇ Bikram Majithiya ਦੇ ਘਰ ਕੜੇ ਸੁਰੱਖਿਆ ਦੇ ਪ੍ਰਬੰਧ ਨੇ ਔਰ ਵੇਖਣਾ ਹੋਏਗਾ ਕਿ ਰੇਡ ਦੇ ਵਿੱਚ ਵੈਲਿਊਏਸ਼ਨ ਕੀ ਲੱਗਦੀ, ਕਿਉਂਕਿ ਇਹ ਸਾਰੇ ਰਿਕਾਰਡ ਜਿਹੜਾ ਹੈ ਉਹ ਮੋਹਾਲੀ ਵਿਜੀਲੈਂਸ ਦੀ ਜੋ ਕੇਸ ਕੀਤਾ ਗਿਆ ਉਸ ਦੇ ਵਿੱਚ ਸਾਰਾ ਜਮ੍ਹਾਂ ਹੋਣਾ ਹੈ। ਤਾਂ ਅਦਾਲਤ ਵੱਲੋਂ ਹੁਕਮਾਂ ਦੇ ਆਦੇਸ਼ਾਂ ਤੋਂ ਬਾਅਦ ਜਿਹੜਾ ਹੈ ਬਿਕਰਮ ਸਿੰਘ ਮਜੀਠੀਆ ਦੇ ਘਰ ਇੱਕ ਵਾਰ ਫੇਰ ਵਿਜੀਲੈਂਸ ਦੀ ਟੀਮਾਂ ਦਬਿਸ਼ ਦਿੰਦੀਆਂ ਹੋਈਆਂ ਨਜ਼ਰ ਆਉਣਗੀਆਂ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.